ਉਹ ਲਿਆ ਹੁਣ, ਪਤਾ ਨਹੀਂ ਕੀ ਰੋਟੀ ਨੂੰ ਫੜ ਲਿਆ ਇਹਨੇ। ਨਾ ਇੰਨਾ ਟਾਈਮ ਹੁੰਦਾ?
ਆ ਲਓ ਜੀ।
ਆ ਲਓ ਜੀ ਪਾਣੀ।
ਪਾਣੀ ਲੈ, ਹਾਂ, ਲੱਸੀ ਪੀਓਗੇ ਜਾਂ ਪਾਣੀ ਪੀਓਗੇ?
ਹੁਣ ਤੈਨੂੰ ਪਤਾ ਹੀ ਆ ਲੱਸੀ ਪੀਣਾ, ਜੇ ਰੋਜ਼ ਲੱਸੀ ਲਿਆ ਦੇ, ਜੇ ਪਾਣੀ ਹੈ ਤਾਂ ਪਾਣੀ ਲਿਆ ਦੇ, ਕੁਛ ਤਾਂ ਲੈ ਆਉਂਦੀ ਨਾਲ। ਉਹਨਾਂ ਟਾਈਮ ਹੁਣ ਫੇਰ ਪਹਿਲਾਂ ਪਹਿਲਾਂ ਰੋਟੀ ਨੂੰ ਡਿੱਕੀ ਗਿਆ, ਹੁਣ ਤੇਰੀ ਲੱਸੀ ਨੂੰ ਡਿੱਕੂ, ਪਾਣੀ ਨੂੰ ਡਿੱਕੂ, ਉਹਨਾਂ ਟਾਈਮ ਫੇਰ ਨਹੀਂ ਕੋਈ ਬੁਰਕੀ ਤੋੜ ਸਕਦਾ ਮੈਂ।
ਤੁਹਾਨੂੰ ਮੈਂ ਸਵੇਰ ਦੀ ਤਹਾੜੀ ਕੱਢੀ ਜਾਂਦੀ ਆ ਵੀ ਰੋਟੀ ਟਾਈਮ ਨਾਲ ਖਾ ਲਓ ਖਾ ਲਓ, ਆ ਹੁਣ ਬਾਅਦ ਚ ਠੰਡੀ ਕਰਕੇ ਖਾਣ ਦਾ ਕੀ ਫਾਇਦਾ?
ਆ ਦੇਖੀ, ਆ ਗਰਮ ਹੈ ਹੁਣ।
ਸਵੇਰ ਦੀ ਤਾਂ ਰੋਟੀ ਪੱਕੀ ਪਈ ਆ, ਹੁਣ ਤੱਕ ਗਰਮ ਕਿਵੇਂ ਰਹੂਗੀ ਭਲਾ?
ਪਰ ਹੁਣ ਤਾਂ ਗਰਮ ਕਰ ਲਿਆ, ਜਦੋਂ ਇੱਕ ਬੰਦਾ ਤੈਨੂੰ ਪਤਾ ਲੇਟ ਵੇਟ ਖਾਂਦਾ ਹੈ, ਉਹਨੂੰ ਤਾਂ ਗਰਮ ਕਰਕੇ ਲਿਆ ਦੇ।
ਲਿਆ ਦਿੰਨੀ ਆ ਦੋ।
ਬਸ ਕਰ ਹੁਣ, ਪਹਿਲਾਂ ਤੇਰੀ ਲੱਸੀ ਨੂੰ ਘੰਟਾ ਡਿੱਕਣਾ ਪਊਗਾ, ਹੁਣ ਉਹ ਕਿਹੜਾ ਹੁਣੀ ਲੈ ਕੇ ਮੁੜ ਆਏਂਗੀ ਤੂੰ? ਕਿਸੇ ਕੰਮ ਦੀ ਨਹੀਂ ਹੈਗੀ, ਜਦੋਂ ਮਰਜ਼ੀ ਦੇਖ ਲਓ, ਕੋਈ ਇੱਕ ਤਾਂ ਕੰਮ ਚੱਜ ਦਾ ਕਰਦੇ, ਇੱਕ ਤਾਂ ਕੰਮ ਚ ਲਿਆ ਦੇ ਹੁਣ, ਆ ਹਲਕ ਚ ਫਸ ਜੂ ਤੇਰੀ ਕੁਛ ਲੱਗਦੀ ਹੁਣ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਪਹਿਲਾਂ ਮੈਂ ਤੁਹਾਡੇ ਤਰਲੇ ਪਾਉਂਦੀ ਆ ਵੀ ਰੋਟੀ ਖਾ ਲਓ ਰੋਟੀ ਖਾ ਲਓ, ਤੇ ਉਦੋਂ ਤਾਂ ਤੁਸੀਂ ਖਾਂਦੇ ਨਹੀਂ, ਉਦੋਂ ਵੀ ਮੈਨੂੰ ਭੱਜ ਭੱਜ ਪੈਂਦੇ ਹੋ, ਤੇ ਜਦੋਂ ਮੈਂ ਤੁਹਾਡੇ ਕਹਿਣ ਤੇ ਲੈ ਕੇ ਆਉਂਦੀ ਆ ਤੇ ਫਿਰ ਵੀ ਨਹੀਂ ਤੁਸੀਂ ਮਾਣ। ਕੁਝ ਕੁ ਦਿਨ ਪਹਿਲਾਂ ਤਾਂ ਤੁਸੀਂ ਬਹੁਤ ਵਧੀਆ ਸੀ ਮੇਰੇ ਨਾਲ, ਬਹੁਤ ਪਿਆਰ ਨਾਲ ਰਹਿੰਦੇ ਸੀ, ਤੇ ਹੁਣ ਪਤਾ ਨਹੀਂ ਤੁਹਾਨੂੰ ਫਿਰ ਕੀ ਹੋ ਗਿਆ।
ਹੋਣਾ ਕੀ ਹੈ, ਪਸੰਦ ਤੂੰ ਪਹਿਲਾਂ ਵੀ ਨਹੀਂ ਤੀ, ਹੁਣ ਵੀ ਨਹੀਂ। ਨਾਲੇ ਪਹਿਲਾਂ ਮਾੜੀ ਮੋਟੀ ਚੱਜ ਨਾਲ ਰੋਟੀ ਤਾਂ ਲੈ ਕੇ ਆਉਂਦੀ ਤੀ, ਹੁਣ ਆ ਵੀ ਤੇਰੀ ਕੁਛ ਲੱਗਦੀ ਠੰਡੀ ਪਈ ਐ। ਕਿਸੇ ਕੰਮ ਨੂੰ ਚੱਜ ਨਾਲ ਹੱਥ ਪਾਏਂਗੀ ਜਾਂ ਨਹੀਂ ਤੂੰ? ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਨੂੰ ਤੂੰ ਜਮਾ ਪਸੰਦ ਨਹੀਂ, ਜਮਾ ਵੀ ਪਸੰਦ ਨਹੀਂ। ਨਾ ਤੇਰੇ ਕੰਮ ਪਸੰਦ ਨੇ, ਨਾ ਤੂੰ ਪਸੰਦ ਐ, ਨਾ ਤੈਨੂੰ ਦੇਖਣਾ ਪਸੰਦ ਐ। ਆਹ ਰੋਟੀ ਐ, ਚੱਜ ਨਾਲ ਦੇਣੀ ਹੁੰਦੀ ਐ ਦੇ ਦਿਆ ਕਰ। ਸਭ ਤੋਂ ਵਧੀਆ ਗੱਲ ਇੱਕ ਹੀ ਐ, ਜੇ ਤੂੰ ਮੇਰਾ ਖਹਿੜਾ ਛੱਡ ਦੇ, ਸਭ ਤੋਂ ਪਸੰਦ ਐ ਮੈਨੂੰ ਉਹ। ਖੜ ਜਾਂਦੀ ਆ ਉਰੇ ਮੂੰਹ ਜਿਹਾ ਬਣਾ ਕੇ, ਪਤਾ ਨਹੀਂ ਕਿਹੜਾ ਵੇਲਾ ਤੀ। ਉਹ ਤਾਂ ਮੇਰੀ ਮਾਂ ਹਟੀ ਨਹੀਂ, ਵਿਆਹ ਕਰਾ ਲਾ, ਵਿਆਹ ਕਰਾ ਲਾ, ਵਿਆਹ ਕਰਾ ਲਾ, ਫਾਹਾ ਦੇ ਦਿੰਦੀ ਇਦੂ ਤਾਂ ਚੰਗਾ ਮੈਨੂੰ। ਪਰ ਤੇਰੇ ਨਾਲ ਵੀ ਕਾਹਦਾ ਗੁੱਸਾ, ਰੋਟੀ ਤਾਂ ਖਾਣੀ ਹੈ। ਉਹ ਲਿਆ ਦੀ ਹੁਣ ਲੱਸੀ।
ਮਾਏ ਗੱਲ ਸੁਣ ਮੇਰੀ, ਤੈਨੂੰ ਸੱਚੋ ਸੱਚ ਦੱਸਾਂ, ਨੀ ਮੈਂ ਅੰਦਰੋਂ ਤਾਂ ਰੋਵਾਂ, ਬਸ ਉਤੋਂ ਉਤੋਂ ਹੱਸਾਂ। ਨੀ ਮੈਂ
ਕੀ ਗੱਲ ਪੁੱਤ, ਰੋਈ ਜਾਨੀ ਆ? ਕੀ ਹੋ ਗਿਆ?
ਬਸ ਉਤੋਂ।
ਮੰਮੀ।
ਹਾਂ ਪੁੱਤ।
ਮੈਨੂੰ ਐ ਦੱਸੋ, ਜਦੋਂ ਤਾਰੀ ਨੂੰ ਮੈਂ ਪਸੰਦ ਹੀ ਨਹੀਂ ਸੀ, ਫਿਰ ਤੁਸੀਂ ਤਾਰੀ ਦਾ ਵਿਆਹ ਕਿਉਂ ਕੀਤਾ ਮੇਰੇ ਨਾਲ ਧੱਕੇ ਨਾਲ?
ਓਹੋ, ਤੈਨੂੰ ਕੌਣ ਕਹਿੰਦਾ ਪੁੱਤ ਵੀ ਤੂੰ ਪਸੰਦ ਨਹੀਂ ਤਾਰੀ ਦੇ?
ਮੰਮੀ, ਮੈਨੂੰ ਤਾਂ ਤਾਰੀ ਰੋਜ਼ ਇਸ ਗੱਲ ਤੇ ਜਲੀਲ ਕਰਦਾ ਕਿ ਤੂੰ ਮੈਨੂੰ ਜਮਾ ਪਸੰਦ ਨਹੀਂ, ਮੇਰੇ ਘਰਦਿਆਂ ਨੇ ਤੇਰੇ ਨਾਲ ਮੇਰਾ ਧੱਕੇ ਨਾਲ ਵਿਆਹ ਕੀਤਾ।
ਪੁੱਤ, ਮੈਂ ਕਰਦੀ ਵੀ ਕੀ, ਤਾਰੀ ਦਾ ਕਿਸੇ ਹੋਰ ਕੁੜੀ ਨਾਲ ਚੱਕਰ ਸੀਗਾ। ਉਹ ਕੁੜੀ ਪੁੱਤ ਇਹਦੇ ਲਈ ਜਮਾ ਠੀਕ ਨਹੀਂ ਸੀ, ਜੇ ਉਹ ਆ ਜਾਂਦੀ ਇਹਨੂੰ ਬਰਬਾਦ ਕਰ ਦਿੰਦੀ। ਇਸੇ ਲਈ ਮੈਨੂੰ ਤੂੰ ਠੀਕ ਲੱਗੀ ਪੁੱਤ, ਵੀ ਤੂੰ ਮੇਰੇ ਪੁੱਤ ਨੂੰ ਸੁਧਾਰ ਦੇਂਗੀ, ਤੇਰੇ ਆਖੇ ਠੀਕ ਹੋ ਜਾਊਗਾ, ਤਾਂ ਤੇਰੇ ਲਈ ਵਿਆਹ ਕੀਤਾ ਸੀ।
ਕੀ ਠੀਕ ਹੋ ਜਾਊਗਾ ਮੰਮੀ? ਤਾਰੀ ਪਿੱਛੇ ਲੱਗ ਕੇ ਤਾਂ ਮੈਂ ਆਪਦੇ ਭਰਾ ਤੋਂ ਵੀ ਟੁੱਟ ਗਈ, ਆਪਦੀ ਭਾਬੀ ਤੋਂ ਵੀ ਟੁੱਟ ਗਈ।
ਉਹ ਕਿਉਂ ਪੁੱਤ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਸੀ, ਤਾਰੀ ਨੇ ਮੈਨੂੰ ਕਿਹਾ ਸੀ ਕਿ ਮੈਂ ਕੋਈ ਕੰਮ ਸ਼ੁਰੂ ਕਰਨਾ ਤੇ ਮੈਨੂੰ ਪੈਸਿਆਂ ਦੀ ਲੋੜ ਆ, ਤੇ ਉਹਨੇ ਮੈਨੂੰ ਸਲਾਹ ਦਿੱਤੀ ਕਿ ਤੂੰ ਆਪਦੇ ਭਰਾ ਤੋਂ ਜਾ ਕੇ ਆਪਦੀ ਜ਼ਮੀਨ ਲੈ ਆ, ਤੇ ਉਹਦੇ ਕਹਿਣ ਤੇ ਮੈਂ ਚਲੀ ਵੀ ਗਈ ਤੇ ਮੇਰਾ ਭਰਾ ਮੰਨ ਵੀ ਗਿਆ ਸੀ ਜ਼ਮੀਨ ਦੇਣ ਨੂੰ। ਪਰ ਮੇਰੇ ਭਰਾ ਨੇ ਮੈਨੂੰ ਕਿਹਾ ਸੀ ਕਿ ਅੱਜ ਤੋਂ ਬਾਅਦ ਤੂੰ ਮੇਰੇ ਲਈ ਮਰ ਗਈ ਤੇ ਮੈਂ ਤੇਰੇ ਲਈ ਮਰ ਗਿਆ, ਤੇ ਹੁਣ ਉਸ ਘਰ 'ਚ ਮੇਰੇ ਲਈ ਕੋਈ ਜਗ੍ਹਾ ਨਹੀਂ। ਤਾਰੀ ਲਈ ਮੈਂ ਬਹੁਤ ਕੁਝ ਕੀਤਾ ਤੇ ਪਰ ਤਾਰੀ ਨੇ ਮੇਰੀ ਜਮਾ ਵੀ ਕਦਰ ਨਹੀਂ ਪਾਈ।
ਤੂੰ ਕਾਹਤੋਂ ਉਹਦੇ ਆਖੇ ਲੱਗੀ? ਤੂੰ ਇੱਕ ਵਾਰ ਮੈਨੂੰ ਤਾਂ ਪੁੱਛ ਲੈਂਦੀ ਵੀ ਇਹ ਕੰਮ ਕਰਨਾ ਕਿ ਨਹੀਂ।
ਮੰਮੀ, ਮੈਂ ਸਾਰਾ ਕੁਝ ਕਾਹਲੀ ਕਾਹਲੀ 'ਚ ਕੀਤਾ ਤੇ ਮੈਂ ਤਾਰੀ ਨੂੰ ਨਾ ਦੁਖੀ ਨਹੀਂ ਸੀ ਵੇਖ ਸਕਦੀ, ਤਾਂ ਕਰਕੇ ਮੈਂ ਕਿਸੇ ਤੋਂ ਨਹੀਂ ਪੁੱਛਿਆ, ਬਸ ਚੁੱਪ ਕਰਕੇ ਚਲੀ ਗਈ।
ਪੁੱਤ, ਉਹਨੇ ਪੈਸੇ ਕੀ ਕਰਨੇ ਸੀ, ਕਾਹਤੋਂ ਮੰਗਾਏ ਉਹਨੇ?
ਮੰਮੀ, ਤਾਰੀ ਕਹਿੰਦਾ ਸੀ ਕਿ ਮੈਂ ਕੋਈ ਕੰਮ ਸ਼ੁਰੂ ਕਰਨਾ, ਕਹਿੰਦਾ ਮੈਨੂੰ ਬਹੁਤ ਟੈਨਸ਼ਨ ਰਹਿੰਦੀ ਆ ਵੀ ਮੈਂ ਆਪਣੇ ਫਿਊਚਰ 'ਚ ਅੱਗੇ ਕੀ ਕਰੂੰਗਾ। ਬਸ ਉਹਦੀਆਂ ਗੱਲਾਂ 'ਚ ਆ ਕੇ ਮੈਂ ਆਪਣੇ ਭਰਾ ਨਾਲੋਂ ਵੀ ਟੁੱਟ ਗਈ ਤੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੀ ਗੱਲ ਦਾ ਬਦਲਾ ਲੈ ਰਿਹਾ ਮੇਰੇ ਤੋਂ ਉਹ। ਨਾ ਤਾਂ ਉਹ ਚੱਜ ਨਾਲ ਮੈਨੂੰ ਬੁਲਾਉਂਦਾ ਤੇ ਕੋਈ ਵੀ ਕੰਮ ਆ, ਹਰੇਕ ਕੰਮ 'ਚ ਮੈਨੂੰ ਟੋਕਦਾ, ਸੌ ਸੌ ਕੁਛ ਬੋਲਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਉਹਦਾ ਕੀ ਮਾੜਾ ਕੀਤਾ।
ਚਲ ਕੋਈ ਨਾ ਪੁੱਤ, ਹੌਸਲਾ ਰੱਖ, ਮੈਂ ਉਹਨੂੰ ਸਮਝਾਉਣੀ ਹੈਗੀ, ਕਰਦੀ ਆ ਮੈਂ ਉਹਦੇ ਨਾਲ ਗੱਲ।
ਦੀ ਕੁੜੀ ਦਾ ਛੱਡ, ਘੁਮਾਣਾ ਦੀ ਕੁੜੀ ਦਾ ਛੱਡ, ਹੇਜ ਤਾਂ ਨੀ ਦਿੱਤਾ।
ਮੈਂ ਮੁੰਡਿਆ।
ਹਾਂ ਮਾਂ।
ਤੂੰ ਉਹਨੂੰ ਕੀ ਕਹਤਾ ਪ੍ਰੀਤ ਨੂੰ?
ਕੀ ਕਹਿੰਦੀ ਐ ਹੁਣ ਤੈਨੂੰ?
ਉਹ ਰੋਈ ਜਾਂਦੀ ਆ ਬੈਠੀ।
ਮੈਂ ਉਹਨੂੰ ਕੁਛ ਨਹੀਂ ਕਿਹਾ, ਰੋਟੀ ਮੰਗਾਈ ਤੀ, ਰੋਟੀ ਜਾ ਕੇ ਠੰਡੀ ਮੱਥੇ ਮਾਰੀ ਮੇਰੇ। ਮੈਂ ਇੰਨਾ ਕਹਤਾ ਵੀ ਇਹਨੂੰ ਥੋੜਾ ਜਿਹਾ ਗਰਮ ਕਰ ਦਿੰਦੀ। ਗਰਮ ਤਾਂ ਕਰਨੀ ਕੀ ਦੀ, ਮੈਂ ਕਿਹਾ ਚੱਲ ਲੱਸੀ ਲਿਆ ਦੇ, ਲੱਸੀ ਲਿਆ ਕੇ ਉਹ ਵੀ ਅੱਧੇ ਘੰਟੇ 'ਚ ਪਹੁੰਚਦੀ ਆ ਉਹ ਲੈ ਕੇ ਚੀਜ਼ਾਂ।
ਤੂੰ ਮੈਨੂੰ ਗੱਲ ਨਾ ਟਾਲ, ਤੂੰ ਉਹਦੇ ਪੇਕਿਆਂ ਤੋਂ ਜ਼ਮੀਨ ਮੰਗਾ ਲਈ।
ਹੈ? ਤੂੰ ਦੱਸ ਉਹ ਪੈਸਿਆਂ ਦਾ ਕੀ ਕਰਨਾਗਾ?
ਪਚੀ ਨਹੀਂ ਉਹਦੇ, ਦੱਸਤੀ ਤੈਨੂੰ।
ਦੱਸਣੀ ਹੈ, ਜਦੋਂ ਤੂੰ ਨਹੀਂ ਉਹਨੂੰ ਚੰਗਾ ਸਮਝਦਾ ਫਿਰ ਤਾਂ ਅਗਲੀ ਗੱਲ ਕਰੂਗੀ।
ਮਾਂ ਫਿਰ ਚੰਗਾ ਕਿਹੜੇ ਮੂੰਹ ਨਾਲ ਸਮਝਾਂ, ਕਿਹੜੇ ਮੂੰਹ ਨਾਲ ਸਮਝਾਂ? ਮੈਂ ਤੈਨੂੰ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਵੀ ਮੈਨੂੰ ਉਹ ਪਸੰਦ ਨਹੀਂ। ਜਿਹੜੀ ਮੈਨੂੰ ਪਸੰਦ ਸੀ ਉੱਥੇ ਤੁਸੀਂ ਨੇ ਨਹੀਂ ਕਰਨ ਦਿੱਤਾ। ਜਿੱਥੇ ਮੈਨੂੰ ਕੁਝ ਕਰਨ ਨੂੰ ਪਸੰਦ ਹੀ ਨਹੀਂ ਜਾਂ ਜਿੱਥੇ ਮੈਨੂੰ ਕੁੜੀ ਪਸੰਦ ਹੀ ਨਹੀਂ, ਉਹ ਵਿਆਹ ਕੇ ਮੇਰੇ ਘਰੇ ਵਾੜਤੀ ਤੈਂ।
ਵੇ ਉਹ ਕਿਹੜਾ ਤੈਨੂੰ ਜ਼ਮੀਨ ਦੇ ਦਿੰਦੀ ਕਿ ਤੇਰੇ ਨਾਂ ਲਵਾ ਦਿੰਦੀ ਕੁਛ? ਸ਼ਰਮ ਮੰਨ ਲੈ ਮਾੜੀ ਮੋਟੀ। ਵੇ ਪੁੱਤ,
ਜ਼ਮੀਨ ਦਿੰਦੀ ਨਾ ਦਿੰਦੀ, ਪਰ ਮੈਨੂੰ ਤਾਂ ਪਸੰਦ ਸੀ ਨਾ ਜਿਹਦੇ ਨਾਲ ਮੈਂ ਆਪਦੇ ਸੁਪਨੇ ਦੇਖੇ ਸੀ। ਘੱਟੋ ਘੱਟ ਮੈਂ ਆਪਦੇ ਸੁਪਨੇ ਤਾਂ ਪੂਰੇ ਕਰਦਾ।
ਐਡੀ ਨਰਮ ਹੈ ਇਹ ਕੁੜੀ, ਇਹੋ ਜੀ ਤੈਨੂੰ ਕੁੜੀ ਨਹੀਂ ਮਿਲਣੀ ਕਿਤੇ। ਵੇ ਸ਼ਰਮ ਮੰਨ ਲੈ ਮਾੜੀ ਮੋਟੀ।
ਉਹ ਮਾਂ ਨਾ ਮਿਲੇ, ਮੈਨੂੰ ਚਾਹੀਦੀ ਵੀ ਨਹੀਂ ਹੈਗੀ ਇਹੋ ਜਿਹੀ। ਮੈਂ ਜਦੋਂ ਤੈਨੂੰ ਕਹਿ ਹੀ ਦਿੱਤਾ ਮੈਨੂੰ ਜਿਹੜੀ ਪਸੰਦ ਸੀ ਮੈਂ ਉੱਥੇ ਵਿਆਹ ਕਰਾਉਣਾ ਸੀ। ਨਾਲੇ ਜ਼ਮੀਨ, ਜ਼ਮੀਨ ਕਿੱਡੀ ਗੱਲ ਹੋ ਗਈ, ਇਹਦਾ ਹਿੱਸਾ ਉਹ, ਇਹਦਾ ਹੱਕ ਮੰਨਦਾ ਤੇ ਉਹ ਜ਼ਮੀਨ ਲੈ ਕੇ ਆਉਣ ਦਾ। ਮੰਗਵਾੜੀ ਵੇਚਤੀ ਮੈਂ ਤਾਂ।
ਵੇ ਜਿਹਨੇ ਧੀ ਦੇਤੀ ਕੁਛ ਨਹੀਂ ਰੱਖਿਆ ਹੁੰਦਾ। ਇਹ ਮਾਂ ਪਿਓ ਬਾਰੀ ਸੀ, ਕੁਛ ਤਾਂ ਸ਼ਰਮ ਮੰਨਦਾ, ਕੁਛ ਤਾਂ ਮੰਨਣੀ ਸੀ। ਜਮੀ ਨਹੀਂ ਸੋਚਿਆ ਤੂੰ।
ਕੀ ਸੋਚਦਾ ਮੈਨੂੰ ਇਹ ਤਾਂ ਦੱਸ ਦੇ, ਕੀ ਸੋਚਦਾ? ਜਦੋਂ ਵਿਆਹ ਕੇ ਆਈ ਹੈ ਕੀ ਲੈ ਕੇ ਆਈ ਹੈ? ਇਹ ਲੈ ਕੇ ਆਈ ਹੈ ਕੁਛ? ਆਪਦੇ ਕੱਪੜੇ ਪਾਉਣ ਵਾਲਿਆਂ ਨੂੰ ਛੱਡ ਕੇ ਹੋਰ ਇਹ ਗੱਲ ਦੱਸ ਦੇ ਵੀ ਇਹਨੇ ਕੁਛ ਵੀ ਆਪਣੇ ਘਰੇ ਲੈ ਕੇ ਆਂਦਾ ਹੋਵੇ ਵੀ ਹਾਂ ਆਹ ਚੀਜ਼ ਦੇਤੀ ਭਈ ਅਸੀਂ ਆਪਦੀ ਕੁੜੀ ਨੂੰ।
ਵੇ ਗੱਲ ਸੁਣ ਵੇ, ਵੇ ਲੋਕ ਅੰਨੇ ਹੋ ਰਹੇ ਨਾ ਦੇਣ ਲੈਣ ਨੂੰ। ਜਿਹਨੇ ਧੀ ਦੇਤੀ ਕੁਛ ਨਹੀਂ ਰੱਖਿਆ ਹੁੰਦਾ ਪਿੱਛੇ ਹੈ, ਪਾਲ ਪੋਸ਼ ਕੇ ਐਡੀ ਕਰਕੇ ਆਪਣੇ ਵਾਸਤੇ ਬਹੁਤ ਵਧੀਆ ਏ ਕੁੜੀ। ਤੂੰ ਟਿਕ ਜਾ, ਸਮਝ ਜਾ।
ਜਿੱਥੇ ਜਿੱਥੇ ਮੈਂ ਵਿਆਹ ਕਰਾਉਂਦਾ ਸੀ ਨਾ, ਤੇਰਾ ਘਰ ਭਰ ਦਿੰਦੇ ਹੋ, ਧੀ ਦੇਤੀ।
ਹਾਂ, ਅੱਗ ਲਾ ਉਹਨਾਂ ਦੇ ਸਮਾਨ ਨੂੰ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਉਹਨਾਂ ਦੇ ਪੈਸੇ ਵਾਪਸ ਕਰ ਦਿਓ, ਮਿਲਦੀ ਜੁਲਦੀ ਰਹਿ ਜੂਗੀ ਆਪਦੇ ਪੇਕਿਆਂ ਤੋਂ।
ਕਰ ਦਿੰਨਾ, ਜਿਵੇਂ ਤੂੰ ਕਹਿਣੀ ਨਾ ਉਹਨਾਂ ਦੇ ਪੈਸੇ ਵਾਪਸ ਕਰ ਦਿੰਨਾ। ਹੋਰ ਕੀ ਕਹਿਣੀ ਹੈ? ਜਿਹੜਾ ਉਹਨਾਂ ਦੀ ਜ਼ਮੀਨ ਵੇਚੇ, ਜਿਹੜੇ ਬੰਦੇ ਨੂੰ ਵੇਚੀ, ਮੈਂ ਕਹਿ ਕੇ ਵਾਪਸ ਕਰਵਾ ਦੂੰਗਾ, ਇਹਨਾਂ ਦੇ ਨਾਂ ਕਰਾ ਦਿੰਦਾ ਵਸੀਅਤ। ਇਸ ਤੋਂ ਬਾਅਦ ਤੂੰ ਇਹਨੂੰ ਕਹਿ ਵੀ ਆਪਦੀ ਟਿੰਡ ਫੋਲੀ ਚੱਕੇ ਤੇ ਆਪਦੇ ਪਿੰਡ ਜਾਵੇ, ਫਿਰ ਜਿੱਥੇ ਮੇਰਾ ਜੀ ਕਰਦਾ ਮੈਂ ਉੱਥੇ ਵਿਆਹ ਕਰਾਉਂਗਾ। ਤਲਾਕ ਦੇਵੇ ਮੈਨੂੰ ਇਹ
ਵੇ ਐਂ ਜਿਹਾ ਕੰਮ ਨਾ ਕਰੀ, ਤੈਨੂੰ ਮੈਂ ਦੱਸਤੀ ਗੱਲ।
ਫਿਰ ਬਸ ਫਿਰ।
ਤੂੰ ਕੰਮ ਕੀਤਾ ਕੋਈ? ਸ਼ੁਰੂ ਤੋਂ ਲਾ ਕੇ ਅੱਜ ਤੱਕ ਕੋਈ ਡੱਕਾ ਨਹੀਂ ਤੋੜਿਆ ਤੂੰ।
ਉਹ ਡੱਕਾ ਤੋੜਾਂ ਕਾਹਦੇ ਸਾਰੇ ਮੈਂ? ਹੈ ਕੀ ਆਪਣੇ, ਕੀ ਆਪਣੇ? ਉਹ ਅੱਧੀ ਕਿਲੜੀ 'ਚ ਜਾ ਕੇ ਕੀ ਕੰਮ ਕਰਾਂ ਮੈਂ?
ਵੇ ਫਿਰ ਇਹ ਤਾਂ ਤੇਰੇ ਕਰਮਾਂ ਦੇ ਉਹ ਨਾ, ਇਹ ਤਾਂ ਨਹੀਂ ਕਿਸੇ ਦੇ ਸਾਰੇ ਦੀ ਗੱਲ ਵੀ ਇਹਦੀ ਜ਼ਮੀਨ ਰੱਖਣੀ ਆ। ਜੇ ਜ਼ਮੀਨ ਲੈਣੀ ਹੁੰਦੀ ਅਗਲੀ ਆਪੇ ਲਿਆਉਂਦੀ, ਤੂੰ ਕਾਹਤੋਂ ਮੰਗਵਾਈ?
ਆਪੀ ਤਾਂ ਉਹ ਇੱਕ ਡੱਕਾ ਨਹੀਂ ਲੈ ਕੇ ਆਉਂਦੀ ਉੱਥੋਂ। ਜੇ ਏਡੀ ਲਿਆਉਣ ਵਾਲੀ ਹੁੰਦੀ ਨਾ ਤਾਂ ਵਿਆਹ ਤੋਂ ਬਾਅਦ ਵੀ ਕਹਿ ਦਿੰਦੀ ਵੀ ਹੋਰ ਨਹੀਂ ਸਰਦਾ, ਮੈਨੂੰ ਬੈੱਡਾਂ ਦਾ ਜੋੜਾ ਤਾਂ ਦੇ ਦਿਓ।
ਭਰਾ ਨਾਲੋਂ ਟੁੱਟ ਗਈ, ਭਰਾ ਨਾਲੋਂ।
ਫਿਰ ਭਰਾ ਨਾਲ ਟੁੱਟ ਗਈ, ਕਿੱਡੀ ਕੁ ਗੱਲ ਹੋ ਗਈ ਜੇ ਭਰਾ ਨਾਲ ਟੁੱਟ ਗਈ?
ਤੂੰ ਮੇਰੀ ਗੱਲ ਸੁਣ।
ਇਹੀ ਗੱਲ ਉਹ ਰੋਈ ਜਾਂਦੀ ਆ, ਭਰਾ ਨਾਲੋਂ ਟੁੱਟ ਗਈ, ਭਰਾ ਨਾਲੋਂ ਟੁੱਟ ਗਈ। ਇਹੀ ਗੱਲ ਤੂੰ ਰੋਈ ਜਾਂਦੀ ਆ। ਤੂੰ ਮੇਰਾ ਤਾਂ ਕਾਹਤੋਂ ਦਿਮਾਗ ਖਾਨੀ ਆ? ਮਾਂ ਮੈਨੂੰ ਇੱਕ ਗੱਲ ਦੱਸ ਦੇ, ਮੈਂ ਤੇਰੇ ਖਾਨੇ ਗੱਲ ਪਾਤੀ ਨਾ, ਜੇ ਉਹਨੂੰ ਪੈਸੇ ਚਾਹੀਦੇ ਨੇ ਪੈਸੇ ਮੋੜ ਦੇਣਾ, ਜ਼ਮੀਨ ਚਾਹੀਦੀ ਹੈ ਜ਼ਮੀਨ ਵਾਪਸ ਲੈ ਕੇ ਦੇ ਦੇਣਾ, ਪਰ ਉਹਨੂੰ ਇਹ ਕਹਿ ਦੇ ਮੇਰਾ ਖਹਿੜਾ ਛੱਡੇ, ਮੈਨੂੰ ਤਲਾਕ ਦੇ ਕਾਗਜ਼ ਤੇ ਸਾਈਨ ਕਰਕੇ ਨਾ ਮੇਰੇ ਮੱਥੇ ਮਾਰੇ ਉਹ।
ਵੇ ਪੁੱਤੋ ਕਿੱਥੇ ਜਾਊਗੀ? ਉਹ ਤਾਂ ਉੱਥੋਂ ਵੀ ਟੁੱਟ ਗਈ, ਆਪਾਂ ਵੀ ਘਰੋਂ ਕੱਢ ਦਾਂਗੇ।
ਜਿੱਥੇ ਮਰਜ਼ੀ ਜਾਵੇ ਧੱਕੇ ਖਾਵੇ ਮੇਰੇ। ਮੈਂ ਤੈਨੂੰ ਕੀ ਕਹਾਂ ਹੁਣ।
ਇਹ ਮੁੰਡਾ ਨਹੀਂ ਸੁਧਰਦਾ, ਇਹਨੇ ਤਾਂ ਮੇਰਾ ਦਿਮਾਗ ਖਾ ਲਿਆ।
ਵੀ ਤੈਨੂੰ ਐਡੀ ਨਰਮ ਕੁੜੀ ਮਿਲੀ ਆ, ਤੂੰ ਸਮਝ ਜਾ। ਉਹਦੇ ਪਿੱਛੇ ਪਰ ਪਤਾ ਨਹੀਂ ਕਹੇ ਜੀ ਸੀ ਕਹੇ ਜੀ ਨਾ ਡੈਣ, ਜਿਹਨੇ ਮੇਰੇ ਪੁੱਤ ਨੂੰ ਮਗਰ ਲਾ ਲਿਆ, ਕਮਲਾ ਕਰਤਾ ਸਾਨੂੰ ਸਾਰੇ ਟੱਬਰ ਨੂੰ।
ਮੇਰੀ ਗੱਲ ਸੁਣ ਸੀਰਤ, ਦੇਖ ਜਿਵੇਂ ਤੂੰ ਕਿਹਾ ਸਾਰਾ ਕੁਝ ਹੋ ਗਿਆ। ਜ਼ਮੀਨ ਵਾਲਾ ਤੀ ਉਹ ਨਿਬੜ ਗਿਆ, ਪਰ ਅੱਜ ਨਾ ਸੜੀ ਹੋਈ ਨੇ ਮੇਰੀ ਮਾਂ ਨੂੰ ਦੱਸਤਾ ਸਾਰਾ ਕੁਝ ਵੀ ਹਾਂ ਜ਼ਮੀਨ ਵਾਲੇ ਪੈਸੇ ਫੜੇ ਨੇ ਮੈਂ। ਉਹ ਯਾਰ ਕਿੰਨਾ ਕੁ ਟਾਈਮ ਰੱਖੂੰਗਾ ਹੁਣ ਮੈਂ? ਮੇਰੀ ਮਾਂ ਮੈਨੂੰ ਪੁੱਛੀ ਜਾਂਦੀ ਆ ਵੀ ਕੀ ਕੰਮ ਕਰੇਗਾ ਜਿਹਦੇ ਕਰਕੇ ਤਾਂ ਜ਼ਮੀਨ ਵੇਚੀ ਆ, ਜਿਹਦੇ ਕਰਕੇ ਤਾਂ ਪੈਸੇ ਮੰਗਾਏ ਨੇ। ਹੁਣ ਮੈਂ ਤਾਂ ਜੀਸੀਬੀ ਵਾਲਾ ਪੰਗਾ ਛੇੜਤਾ ਤੀ ਉਦੋਂ ਤਾਂ। ਹਾਂ 42 ਲੱਖ ਰੁਪਈਆ। ਅੱਛਾ ਆ ਗਈ ਫਿਰ ਹੈ। ਇਹ ਤਾਂ ਤੈਨੂੰ ਮੈਂ ਪਹਿਲਾਂ ਵੀ ਕਿਹਾ ਤੀ, ਇੰਨਾ ਕੁਛ ਕਰਨ ਦੀ ਕੀ ਲੋੜ ਤੀ? ਅੱਛਾ ਜੀ, ਫਿਰ ਤੂੰ ਹੀ ਕਹਿ ਦਿੰਦੀ ਵੀ ਆਪਾਂ ਨੂੰ ਪੈਸੇ ਚਾਹੀਦੇ ਨੇ। ਠੀਕ ਹੈ। ਹਾਂ ਉਹੀ ਤਾਂ ਗੱਲ ਕਰਦਾ, ਇਹਨੇ ਨਹੀਂ ਖਹਿੜਾ ਛੱਡਣਾ ਐਵੇਂ, ਇਹ ਤਾਂ ਆਪਾਂ ਨੂੰ ਹੀ ਕਰਨਾ ਪਊ। ਬਸ ਫਿਰ ਹੋ ਜਿੰਦੇ ਯਾਰ। ਚੰਗਾ। ਲੈ ਬਈ ਤਾਰੀ, ਹੁਣ ਆ ਗਿਆ ਟਾਈਮ ਜ਼ਿੰਦਗੀ ਸੌਖੀ ਕਰਨ ਦਾ।
ਮੰਮੀ।
ਹਾਂ ਪੁੱਤ।
ਤਾਰੀ ਦਾ ਪਤਾ ਲੱਗਿਆ ਕੁਛ?
ਕੋਈ ਪਤਾ ਨਹੀਂ ਲੱਗਿਆ ਪੁੱਤ, ਮੈਨੂੰ ਕਿਹੜਾ ਦੱਸ ਕੇ ਗਿਆ ਉਹ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਵੇਰ ਦਾ ਗਿਆ ਹੋਇਆ, ਇੰਨਾ ਟਾਈਮ ਤਾਂ ਉਹ ਕਦੇ ਵੀ ਨਹੀਂ ਘਰੋਂ ਬਾਹਰ ਰਿਹਾ।
ਜਦੋਂ ਦਾ ਮੇਰੇ ਨਾਲ ਜਿੱਦ ਕੇ ਜੇ ਗਿਆ, ਉਦੋਂ ਮੁੜ ਕੇ ਮੈਂ ਤਾਂ ਦੇਖੀ ਨਹੀਂ ਉਹਨੂੰ ਘਰੇ।
ਉਹ ਕਿਹਨੂੰ ਨਹੀਂ ਦੇਖਿਆ ਕਰੇ ਤੂੰ?
ਤਾਰੀ ਦੀ ਗੱਲ ਆ ਗਈ।
ਕਿਉਂ, ਕਿੱਧਰ ਭੱਗ ਗਿਆ ਉਹ?
ਕੀ ਪਤਾ ਕਿੱਧਰ ਭੱਗ ਗਿਆ, ਸਵੇਰ ਦਾ ਗਿਆਗਾ।
ਫਿਰ ਕੋਈ ਗੱਲ ਤਾਂ ਹੋਈ ਉਹ ਫੇਰ ਹੀ ਗਿਆ ਉਹ।
ਗੱਲ ਕੀ ਹੋਣੀ ਸੀ, ਇਹਦੇ ਪੇਕਿਆਂ ਤੋਂ ਜ਼ਮੀਨ ਮੰਗਾ ਲਈ ਉਹਨੇ।
ਅੱਛਾ।
ਤੇ ਜ਼ਮੀਨ ਵਾ ਕੇ ਮੌਜਾਂ ਨਾਲ ਪੈਸੇ ਲਈ ਫਿਰਦਾ ਕੋਲੇ।
ਤੇ ਫਿਰ ਉਹਨੇ ਗਲਤ ਵੀ ਕੀ ਕੀਤਾ, ਦੱਸੀ ਮੈਨੂੰ।
ਗਲਤ?
ਉਹ ਮੈਂ ਤੈਨੂੰ ਦੱਸਦਾ, ਇਹਦੇ ਹਿੱਸੇ ਦੀ ਜ਼ਮੀਨ ਸੀ ਜੋ ਉਹਨੇ ਮੰਗਾ ਲਈ, ਉਹਨੇ ਕੀ ਗਲਤ ਕਰਤਾ ਦੱਸ ਮੈਨੂੰ ਤੂੰ।
ਆਪਦੇ ਪੇਕੇ ਨਾਲੋਂ ਟੁੱਟ ਗਈ ਇਹ।
ਨਾ ਮੇਰੀ ਗੱਲ ਸੁਣੀ।
ਹਾਂ।
ਆ ਤੇਰੇ ਤਾਂ 5 ਕਿੱਲੇ ਆਉਂਦੇ ਸੀ, ਤੂੰ 5 ਕਿੱਲੇ ਛੱਡ ਕੇ ਆਈ ਸੀ, ਤੈਨੂੰ ਕਿੰਨੇ ਕੁ ਹਾਰ ਪਾ ਕੇ ਨੋਟਾਂ ਦੇ, ਦੱਸੀ ਮੈਨੂੰ, ਜਾਂ ਕਿੰਨੇ ਕੁ ਤੇਰੀਆਂ ਛੱਕਾਂ ਪੂਰ ਗਏ ਉਹ, ਦੱਸ ਮੈਨੂੰ।
ਨਾ ਆਉਂਦੇ ਨਹੀਂ ਆਉਂਦੇ, ਮੈਨੂੰ ਕੋਈ ਟੈਨਸ਼ਨ ਨਹੀਂ, ਠੀਕ ਹੈ ਕਿ ਨਹੀਂ?
ਹਾਂ।
ਮੈਨੂੰ ਤਾਂ ਇਹਦਾ ਫਿਕਰ ਹੈ, ਇਹਦੇ ਮਾਪਿਓ ਵੀ ਮੁੱਕ ਗਏ ਛੋਟੀ ਹੁੰਦੀ ਦੇ, ਭਰਾ ਸੀ ਵਿਚਾਰਾ, ਉਹਦੇ ਨਾਲ ਟੁੱਟ ਗਈ ਜਵਾਕੜੀ, ਤੈਨੂੰ ਭੋਰਾ ਤਰਸ ਨਹੀਂ ਆਉਂਦਾ?
ਓਏ ਤੂੰ ਮੇਰੀ ਗੱਲ ਸੁਣ ਓਏ, ਭਰਾ ਕਿਹੜਾ ਇਹਦੇ ਵਾਸਤੇ ਉੱਥੇ ਫਲ ਫਰੂਟ ਲੈ ਕੇ ਆਉਂਦਾ, ਕਦੇ ਦੇਖਿਆ ਉਹ?
ਤੂੰ ਵੀ ਉਹਦੇ ਨਾਲ ਤਾਂ ਹੈ।
ਕਿਉਂ ਨਾਲ ਦਾ ਕਿਉਂ ਆ? ਜਿਹੜੀ ਗੱਲ ਸਹੀ ਹੈ, ਇਹਦੀ ਜ਼ਮੀਨ ਸੀ, ਇਹ ਲੈ ਆਈ, ਫਿਰ ਕਿਸੇ ਨੂੰ ਕੀ ਤਕਲੀਫ ਆ?
ਤਕਲੀਫ ਮੈਨੂੰ ਹੈ।
ਮੰਮੀ।
ਹਾਂ ਪੁੱਤ।
ਬਸ ਕਰੋ ਤੁਸੀਂ, ਇਹ ਪਤਾ ਕਰੋ ਵੀ ਤਾਰੀ ਕਿੱਥੇ ਗਿਆ, ਮੈਨੂੰ ਬਾਲੀ ਟੈਨਸ਼ਨ ਹੋਈ ਪਈ ਆ।
ਓਏ ਭਾਈ ਇੱਥੇ ਕਿਤੇ ਗਿਆ ਹੋਊਗਾ, ਕੋਈ ਨਾ, ਮਾੜਾ ਮੋਟਾ ਗੁੱਸੇ ਗਿੱਲੇ ਹੋ ਕੇ ਗਿਆ, ਆ ਜਾਊਗਾ, ਕੋਈ ਗੱਲ ਨਹੀਂ।
ਇੰਨਾ ਤਾਂ ਉਹ
ਉਹ ਤਾਂ ਕਹਿੰਦਾ ਮੇਰਾ ਉਹਦੇ ਨਾਲ ਨਹੀਂ ਵਿਆਹ ਕੀਤਾ, ਮੇਰਾ ਉਹਦੇ ਨਾਲ ਨਹੀਂ ਵਿਆਹ ਕੀਤਾ।
ਨਾ ਫਿਰ ਜਦੋਂ ਤੈਨੂੰ ਮੈਂ ਕਿਹਾ ਸੀ ਉਦੋਂ ਮੰਨ ਜਾਂਦੀ, ਫਿਰ ਉਹ ਤਾਂ ਕਿ ਨਹੀਂ।
ਕਿਉਂ ਇਹਦੇ ਕੀੜੇ ਪਏ ਨੇ? ਇਹ ਕਿਸੇ ਦੀ ਧੀ ਨਹੀਂ?
ਮੈਂ ਉਹ ਧੀ ਤਾਂ ਹੈਗੀ ਆ ਕਿਸੇ ਦੀ ਇਹ ਵੀ, ਪਰ ਜਿਹੜੀਆਂ ਗੱਲਾਂ ਤੈਨੂੰ ਮੈਂ ਕਿਹਾ ਸੀ, ਤੇਰੇ ਤਾਂ ਗੱਲ ਹੀ ਨਹੀਂ ਦਿਮਾਗ 'ਚ ਹੀ ਨਹੀਂ ਵੜਦੀ ਸੀ।
ਹਾਂ, ਉਹ ਤੈਨੂੰ ਮੰਨ ਪਕਾ ਕੇ ਖਵਾਉਂਦੀ, ਨਾਲੇ ਹਾਰ ਪਾਉਂਦੀ ਉਹ ਸੋਨੇ ਦਾ।
ਤੂੰ ਨਾ ਮੇਰੀ ਗੱਲ ਸੁਣ ਲੈ, ਐਵੇਂ ਜ਼ਿਆਦਾ ਚਬਰ ਚਬਰ ਜੀ ਨਾ ਕਰ। ਮੇਰੇ ਪੁੱਤ ਨੇ ਜੋ ਕੀਤਾ ਠੀਕ ਕੀਤਾ।
ਚੱਲ ਚੰਗਾ ਮਹਾਰਾਜ ਜੀ, ਪੁੱਤ ਮਗਰੀ ਰਹੀ, ਪਰ ਮੈਂ ਮੇਰੀ ਨੂੰਹ ਦਾ ਖੜਾ ਨਹੀਂ ਛੱਡਦੀ, ਮੈਂ ਤਾਂ ਇਹਦੇ ਨਾਲ ਹੀ ਆ।
ਮੈਂ ਤੈਨੂੰ ਦੱਸਾਂ, ਪੁੱਤ ਨੇ ਕੋਈ ਕਮਲਾ ਕੰਮ ਨਹੀਂ ਕੀਤਾ। ਉਹਨੇ ਆਪਦੀ ਜ਼ਮੀਨ ਵਧਾਈ ਹੋਈ ਹੈ, ਘਟਾਈ ਤਾਂ ਨਹੀਂ, ਵੇਚ ਕੇ ਤਾਂ ਨਹੀਂ ਖਾਧੀ ਉਹਨੇ।
ਚੱਲ ਚੰਗਾ, ਤੂੰ ਵੀ ਲੈ ਲਿਓ ਤੋ ਹਿੱਸਾ ਪੱਤੀ ਪੈਸਿਆਂ ਦਾ।
ਆਹੋ, ਅੱਗੇ ਤੂੰ ਆਪਦੇ ਭਾਈਆਂ ਤੋਂ ਲੈ ਆਈ ਨਾ, ਜਿਹੜਾ ਮੈਨੂੰ ਕਹਿਣੀ ਹੈ। ਉਹ ਜੇ ਉਹਦੀ ਜ਼ਮੀਨ ਆ ਉਹਨਾਂ ਦੀ ਕੰਮ ਆਊ।
ਤੈਨੂੰ ਵੀ ਭੁੱਖੀ ਸੀ ਮੇਰੇ ਭਰਾ ਦੀ ਜ਼ਮੀਨ ਦੀ, ਮੈਂ ਨਹੀਂ ਲਈ, ਮੈਨੂੰ ਪਤਾ ਸੀ ਤੇਰੀ ਕਰਤੂਤ ਦਾ। ਇਹੀ ਮੁੰਡੇ ਨੂੰ ਸਿਖਾਇਆ ਤਾ ਵੀ ਤੂੰ ਵੀ ਲੈ ਲੈ।
ਨਾ ਤੇਰੇ ਵਾਲਾ ਉਹ ਬਿੰਗਾ ਜਾਂ ਭਾਈ ਕਦੇ ਆ ਕੇ ਖੜਾ ਇੱਥੇ?
ਮੈਂ ਆਪ ਹੀ ਨਹੀਂ ਜਾਂਦੀ, ਉਹ ਕੀ ਲੈਣ ਆਉਂਦੇ ਇੱਥੇ?
ਉਹ ਕੀ ਲੈਣ ਆਉਂਦੇ ਨੇ ਨਾਲੇ ਹੋਰ।
ਕੋਈ ਗੱਲ ਨਹੀਂ, ਜਿਹੜਾ ਕੁਝ ਹੋਣਾ ਸੀ ਹੋ ਗਿਆ, ਪਰ ਤੁਸੀਂ ਤਾਰੀ ਦਾ ਪਤਾ ਕਰੋ ਵੀ ਤਾਰੀ ਕਿੱਥੇ ਗਿਆ ਹੈ, ਕਿਉਂਕਿ ਇੰਨਾ ਟਾਈਮ ਤਾਂ ਉਹ ਕਦੇ ਵੀ ਘਰੋਂ ਬਾਹਰ ਰਹਿੰਦਾ ਨਹੀਂ ਹੈਗਾ, ਤੇ ਉੱਪਰੋਂ ਮੰਮੀ ਤੁਹਾਡੇ ਨਾਲ ਲੜ
ਮੁੰਡੇ ਦਾ ਪਤਾ ਕਰ ਲੈ ਜਾ ਕੇ।
ਤੂੰ ਪਹਿਲਾਂ ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਉਹਨੂੰ ਵੱਧ ਘੱਟ ਤਾਂ ਨਹੀਂ ਬੋਲੇ?
ਕੇ ਗਿਆ।
ਕੱਲਾ ਜਵਾਕ ਹੈ, ਜੇ ਕੋਈ ਐਸੀ ਵੈਸੀ ਗੱਲ ਕਰਨੀ ਨਾ, ਸੋਡੀ ਰੇਲ ਬਣਾ ਦੂੰ ਮੈਂ।
ਐਂ ਤਾਂ ਕਿਵੇਂ ਬਣਾ ਦੇਗਾ ਰੇਲ? ਜੋ ਹੱਕ ਦੀ ਗੱਲ ਸੀ ਉਹ ਕਹੀ ਆ ਉਹਨੂੰ, ਮੈਂ ਕੋਈ ਮਾੜੀ ਗੱਲ ਕਰਤੀ? ਤੂੰ ਜਾ ਕੇ ਉਹਨੂੰ ਭਾਲ ਲਿਆ।
ਉਹ ਗੱਲ ਸੁਣ ਲੈ ਮੇਰੀ, ਉਦੋਂ ਤੂੰ ਹੀ ਕਹਿੰਦੀ ਸੀ ਨਾ ਮੈਂ ਦੇਖੀ ਭਾਲੀ ਐ, ਇਹਦਾ ਵਿਆਹ ਕਰ ਲਾ, ਤੇਰਾ ਹੀ ਫੈਸਲਾ ਸੀ ਨਾ ਆਪਣੇ ਪੁੱਤ ਦਾ, ਹੈ ਹੁਣ ਭੁਗਤ।
ਬਸ ਕਰੋ ਮੰਮੀ, ਚੁੱਪ ਕਰ ਜੋ। ਮੈਨੂੰ ਤਾਂ ਇੰਨੀ ਟੈਨਸ਼ਨ ਹੋਈ ਪਈ ਹੈ ਤਾਰੀ ਦੀ। ਡੈਡੀ, ਬਾਹਰ ਜਾ ਕੇ ਤੁਸੀਂ ਦੇਖਿਆ ਉਹ ਤਾਰੀ ਕੀ ਪਤਾ ਕਿਸੇ ਦੇ ਘਰੇ ਬੈਠਾ ਹੋਵੇ ਰੁੱਸਿਆ।
ਉਹ ਕੋਈ ਨਾ ਭਾਈ, ਆ ਜਾਊਗਾ। ਮੈਨੂੰ ਤਾਂ ਇਹ ਲੱਗਦਾ ਇਹਨੇ ਜ਼ਿਆਦਾ ਉਹਦੇ ਨਾਲ ਬੋਲਚਾਲ ਹੋ ਕੀਤੀ ਇਹਨੇ, ਪੁੱਠਾ ਸਿੱਧਾ ਬੋਲੀ ਹੋਏਗੀ ਤੂੰ ਉਹਨੂੰ।
ਕਿਉਂ ਬੋਲਣਾ ਨਹੀਂ ਸੀ?
ਕਿਉਂ ਬੋਲਣਾ ਸੀ?
ਮੈਂ ਉਹਦੀ ਮਾਂ ਐ, ਕੁਝ ਵੀ ਕਹਿ ਸਕਦੀ ਆ ਉਹਨੂੰ, ਮੈਂ ਸਮਝਾ ਸਕਦੀ ਆ।
ਕੱਲ ਨੂੰ ਚੱਕ ਉਹਦੇ ਸਿਰ ਤੇ ਖਲਪਾੜ ਮਾਰੀ, ਫਿਰ ਵੀ ਕਹਦੀ ਮੈਂ ਤਾਂ ਉਹਦੀ ਮਾਂ, ਸਿਰ ਵੀ ਪਾੜ ਸਕਦੀ ਆ।
ਹਾਂ ਹਾਂ, ਮੈਂ ਤਾਂ ਸਿਰ ਪਾੜਦੀ ਫਿਰਦੀ ਆ ਉਹਦਾ।
ਹਾਂ।
ਦੇਖਿਆ?
ਡੈਡੀ, ਲੜਨ ਦਾ ਕੋਈ ਫਾਇਦਾ ਨਹੀਂ ਹੈਗਾ। ਐਵੇਂ ਬਿਨਾਂ ਗੱਲ ਤੋਂ ਤੁਸੀਂ ਜਿੱਦੀ ਜਾਂਦੇ ਹੋ। ਜਾ ਕੇ ਤਾਰੀ ਨੂੰ ਵੇਖ ਲਓ ਕਿੱਥੇ ਗਿਆ ਉਹ।
ਇਹ ਤਾਂ ਉਹਦੀ
ਮੈਂ ਭਾਈ ਬਿਨਾਂ ਗੱਲ ਤੋਂ ਨਹੀਂ ਜਿੱਦਦਾ। ਇਹ ਜਿਹੜੀ ਗੱਲ ਨੂੰ ਇਹ ਲੈ ਕੇ ਨਾ ਇਹ ਇੱਕੋ ਹੀ ਨਾ ਰੱਟ ਰੱਖ ਰੱਖੀ ਹੈ।
ਮੈਨੂੰ ਪਤਾ ਹੈ ਤੇਰੀ ਕਿੰਨੀ ਕੁ ਹਮਦਰਦੀ ਹੈ ਮੇਰੀ ਨੂੰਹ ਨਾਲ, ਮੈਂ ਸਭ ਜਾਣਦੀ ਹਾਂ ਤੇਰੀਆਂ ਚਾਲਾਂ। ਠੀਕ ਹੈ, ਤੂੰ ਦੁਬਾਰੇ ਵਿਆਹੁਣਾ ਵਿਆਹ ਲੈ ਜਿੱਥੇ ਮੈਂ ਉਹਨਾਂ, ਪਰ ਮੇਰੀ ਨੂੰਹ ਨਹੀਂ ਜਾਂਦੀ ਇੱਥੋਂ।
ਓਏ ਗੱਲ ਸੁਣ ਲੈ ਓਏ। ਓਏ ਗੱਲ ਸੁਣ ਲੈ ਗੱਲ, ਜਿਹੜੀ ਤੂੰ ਆ ਗੱਲ ਕਰਦੇ ਨਾ ਦੁਬਾਰੇ ਵਿਆਹੁਣ ਵਾਲੀ, ਜਦੋਂ ਤੂੰ ਆਹ ਰਿਸ਼ਤਾ ਲਿਆ ਸੀ ਉਹ ਤੇ ਕੀ ਤੂੰ ਟਰੱਕ ਭਰ ਕੇ ਲੈ ਕੇ ਆਈ ਸੀ ਹੈ? ਤੇ ਹੁਣ ਤੂੰ ਕਰਦੀ ਹੈ ਜ਼ਮੀਨ ਆ ਕਿ ਮੈਨੂੰ ਤਰਸ ਆਇਆ ਜ਼ਮੀਨ ਲਈ, ਫਿਰ ਕਿੱਡੀ ਕੁ ਗੱਲ ਹੈ? ਕੈ ਕਿੱਲੇ ਆਉਂਦੇ ਨੇ ਪਤਾ ਹੈ ਤਾਰੀ ਨੂੰ? ਚਾਹੇ ਤੂੰ ਦੋ ਗੱਡੀਆਂ ਲੈ ਲੈਂਦੀ ਦਾਜ ਚ।
ਕਿੰਨੇ ਕਿੱਲੇ ਆਉਂਦੇ ਡੈਡੀ ਆਪਾਂ ਨੂੰ?
ਭਾਈ 7 ਕਿੱਲੇ ਆਉਂਦੇ ਨੇ।
7 ਕਿੱਲੇ ਆਉਂਦੇ ਨੇ? ਫਿਰ ਤਾਰੀ ਨੇ ਮੈਨੂੰ ਕਿ ਝੂਠ ਬੋਲਿਆ ਸੀ ਕਿ ਮੈਨੂੰ ਤਾਂ ਕੋਈ ਜ਼ਮੀਨ ਹੀ ਨਹੀਂ ਆਉਂਦੀ?
ਪੁੱਤ, ਕੋਈ ਜ਼ਮੀਨ ਨਹੀਂ ਹੈਗੀ, ਇਹ ਤਾਂ ਐਵੇਂ ਝੂਠ ਬੋਲਦੇ ਨਾ ਦੋਨੇ ਪਿਓ ਪੁੱਤ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਕੋਈ ਕਹਿੰਦਾ ਅੱਧਾ ਕਿੱਲਾ ਆਉਂਦਾ ਹੈ ਤੇ ਕੋਈ ਕਹਿੰਦਾ 7 ਕਿੱਲੇ ਆਉਂਦੇ ਨੇ। ਇਹ ਹੋਈ ਕੀ ਜਾਂਦਾ?
ਓਏ ਇਹਦੀ ਕਰਤੂਤ ਹੈ, ਇਹ ਘਰ ਦੇ ਪਰਦੇ ਦਿੰਦੀ ਹੈ। ਦੇਖੋ ਆਪਦੇ ਬੰਦੇ ਨੂੰ ਨਾਲੇ ਆਪਦੇ ਪੁੱਤ ਨੂੰ ਨਿੰਦੀ ਹੈ ਇਹ। ਐਂ ਨਹੀਂ ਜਾਗਦੀ ਹੈ।
ਹਾਂ ਆਹੋ, ਮੈਂ ਸੱਚੀ ਗੱਲ ਕਹਿਤੀ, ਹੁਣ ਮਿਰਚਾਂ ਲੱਗਦੀਆਂ ਨੇ।
ਸੱਚੀ ਕਹਿਤੀ ਇਹਨੇ ਮੈਥੋਂ, ਬਸ ਤੂੰ ਚੁੱਪ ਕਰ ਜਾ।
ਦੇਖਿਆ ਕਿਵੇਂ ਤੜਫਦਾਗਾ? ਇਹ ਤਾਂ ਪਿਓ ਪੁੱਤ ਦੋਨੇ ਇੱਕੋ ਜਿਹਾ। ਮੈਨੂੰ ਪਤਾ ਪੁੱਤ, ਮੈਂ ਜਿਵੇਂ ਕੱਟਿਆ ਇਹਦੇ ਨਾਲ, ਬਹੁਤ ਮੈਨੂੰ ਦੁਖੀ ਕਰਦਾ ਸੀ। ਮੈਨੂੰ ਵੀ ਕਹਿੰਦਾ ਸੀ ਪੇਕੇ ਤੋਂ ਜ਼ਮੀਨ ਲਿਆ, ਮੈਂ ਤਾਂ ਲਿਆਈ ਨਹੀਂ।
ਮੰਮੀ, ਜ਼ਮੀਨ ਤਾਂ ਮੈਂ ਲਿਆ ਕੇ ਦੇਤੀ ਸੀ, ਪਰ ਗੱਲ ਤਾਂ ਇਹ ਹੈ ਵੀ ਹੁਣ ਤਾਰੀ ਕਿਹੜੀ ਗੱਲੋਂ ਗਿਆ ਹੈ ਰੁੱਸ ਕੇ?
ਹਾਂ। ਲਾਲਚੀ ਨਾ ਪੁੱਤ, ਦੋਨੇ ਪਿਓ ਪੁੱਤ ਲਾਲਚੀ ਨਾ ਵੀ ਇਹ ਲੈ ਲੈਣੇ ਹੈਗੇ, ਫਿਰ ਹੋਰ ਕਿਤੇ ਵਿਆਹ ਕਰਾ ਲੂੰ, ਉਹ ਤੋਂ ਲੈ ਲੂੰਗਾ। ਇਹ ਹੈ ਨਹੀਂ ਕੰਮ ਦੇ। ਇਹ ਤਾਂ ਮੈਨੂੰ ਪਤਾ, ਮੈਂ ਇਹਨਾਂ 'ਚ ਕੱਟੀਆਂ। ਤੂੰ ਕਿਉਂ ਨਹੀਂ ਮੈਥੋਂ ਪੁੱਛਿਆ ਚੰਦਰ ਗਏ? ਤੂੰ ਕਿਉਂ ਇਹਨਾਂ ਦੀਆਂ ਗੱਲਾਂ 'ਚ ਆ ਗਈ?
ਮੈਨੂੰ ਤਾਂ ਪਤਾ ਨਹੀਂ ਸੀ ਮੰਮੀ ਕੁਛ, ਪਰ ਬਸ ਹੁਣ ਨਾ ਤਾਰੀ ਛੇਤੀ ਘਰੇ ਆ ਜੇ।
ਕੀ ਪਤਾ ਆਪੇ ਆ ਜਾਊਗਾ ਪੁੱਤ ਭੌਂਕ ਕੇ ਕਿਤੇ, ਤੂੰ ਫਿਕਰ ਨਾ ਕਰ, ਨਾ ਕਰਤੀ ਇਹ ਫਿਕਰ।
ਉਹ ਗੱਲ ਸੁਣ ਲੈ, ਜੇ ਮੇਰਾ ਮੁੰਡਾ ਨਾ ਆਇਆ ਨਾ, ਮੈਂ ਰੇਲ ਬਣਾਉਂ ਤੇਰੀ ਆ ਕੇ ਦੁਬਾਰੇ।
ਤੂੰ ਵਗ ਜਾ, ਵਗ ਜਾ, ਰੇਲ ਬਣਾਵੇਂਗਾ। ਤੇ ਹੁਣ ਵੀ ਕਿਵੇਂ ਬੋਲਦਾਗਾ, ਦੇਖ ਲਿਆ ਬੋਲਦੇ ਨੂੰ।
ਹਰ ਵਕਤ ਤੇਰੇ ਆਉਣ ਦੀ ਆਸ ਰਹਿੰਦੀ ਆ, ਹਰ ਪਲ ਤੈਨੂੰ ਮਿਲਣੇ ਦੀ ਪਿਆਸ ਰਹਿੰਦੀ ਆ। ਸਭ ਕੁਛ ਹੈ ਮੇਰੇ ਕੋਲ, ਬਸ ਇੱਕ ਤੂੰ ਹੀ ਨਹੀਂ। ਸ਼ਾਇਦ ਇਸੇ ਲਈ ਜ਼ਿੰਦਗੀ ਉਦਾਸ ਰਹਿੰਦੀ ਆ।